ਸ਼ਹਿਰ ਦੇ ਉਦਯੋਗਿਕ ਇਲਾਕੇ ਵਿੱਚ ਸਥਿਤ ਸਪੀਡਵੇਜ਼ ਟਾਇਰਸ ਦੀ ਫੈਕਟਰੀ ਤੇ ਪੁਲਿਸ ਨੇ ਅੱਜ ਅਚਾਨਕ ਰੇਡ ਮਾਰੀ ਹੈ। ਦੋਸ਼ ਹੈ ਕਿ ਇਸ ਫੈਕਟਰੀ ਵਿੱਚ Woodland ਕੰਪਨੀ ਦੇ ਨਕਲੀ Shoes ਤਿਆਰ ਕੀਤੇ ਜਾ ਰਹੇ ਸਨ। ਪੁਲਿਸ ਨੇ ਸਾਈਟ ਤੋਂ ਤਿਆਰ ਹੋਏ ਜੁੱਤੇ, ਮਸ਼ੀਨਰੀ ਤੇ ਕੱਚਾ ਮਾਲ ਜ਼ਬਤ ਕਰ ਲਿਆ ਹੈ। ਫਿਲਹਾਲ ਮਾਮਲੇ ਦੀ ਜਾਂਚ ਜਾਰੀ ਹੈ ਅਤੇ ਫੈਕਟਰੀ ਮੈਨੇਜਮੈਂਟ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹ ਖੁਲਾਸਾ ਜਲੰਧਰ ਦੇ ਉਦਯੋਗਿਕ ਖੇਤਰ ਵਿੱਚ ਨਕਲੀ ਬ੍ਰਾਂਡਡ ਉਤਪਾਦਾਂ ਦੇ ਵੱਧ ਰਹੇ ਕਾਰੋਬਾਰ ਤੇ ਵੱਡੇ ਸਵਾਲ ਖੜੇ ਕਰਦਾ ਹੈ।
ਉਹ ਆਪਣੀ ਤਸਦੀਕ ਕਰਦੇ ਪਏ ਆ, ਉਹਨਾਂ ਨੂੰ ਕੰਪਨੀ ਨੇ ਭੇਜਿਆ।
ਕੀ ਕੰਪਲੇਂਟ ਕੀ ਆਈ ਕੋਈ?
ਹਾਲੇ ਹਾਲੇ ਤੱਕ ਸਾਡੇ ਕੰਪਲੇਂਟ ਕੋਈ ਆਰਡਰ ਆ ਉਹਨਾਂ ਨੇ ਦਿੱਲੀ ਹਾਈ ਕੋਰਟ ਦੇ ਚੈਕਿੰਗ ਦੇ ਆਰਡਰ ਲਏ ਆ ਵੀ ਚੈੱਕ ਕਰੋ ਮਾਲ ਸਹੀ ਬਣਾਉਂਦੇ ਕਿ ਗਲਤ ਬਣਾਉਂਦੇ, ਉਹ ਚੈੱਕ ਕਰਦੇ ਪਏ।
ਨਹੀਂ, ਕੋਈ ਨਕਲੀ ਵਾਲਾ ਵੀ ਕੋਈ ਸਿਸਟਮ ਕੋਈ?
ਨਹੀਂ, ਇਸ ਤਰ੍ਹਾਂ ਦਾ ਸਾਨੂੰ ਨਹੀਂ ਪਤਾ, ਕੰਪਨੀ ਵਾਲੇ ਸਾਨੂੰ ਲਿਖ ਕੇ ਦੇਣਗੇ, ਉਹਨਾਂ ਨੂੰ ਹਜੇ ਟਾਈਮ ਲੱਗਣਾ, ਹਜੇ ਅਸੀਂ ਥੋੜ੍ਹਾ ਜਿਹਾ ਉਹ ਸਾਰਾ ਜਿਹੜਾ ਜਿਹੜਾ ਵੀ ਪ੍ਰੋਸੈਸ ਹੁੰਦਾ ਸਾਰਾ ਚੈੱਕ ਕਰ ਰਹੇ।
ਹਾਲੇ ਕੀ ਚੈਕਿੰਗ ਕੀ ਹੋਈ ਹੈ ਅੰਦਰ, ਕੀ ਚੈਕਿੰਗ ਚੱਲ ਰਹੀ?
ਕੁਝ ਲੱਗਿਆ ਤੁਹਾਨੂੰ ਲੱਗਿਆ ਕੁਝ ਇਲੀਗਲ ਅੰਦਰ ਹੋ ਰਿਹਾ ਹੈ?
ਕੀ ਕੋਈ Shoes?
ਅਹ ਨਹੀਂ, ਮੈਨੂੰ ਤਾਂ ਇਸ ਹਿਸਾਬ ਦਾ ਹੁਣ ਮੈਂ ਇਸ ਲਾਈਨ ਦਾ ਨਹੀਂ ਨਾ, ਮੈਨੂੰ ਪੁਲਿਸ ਵੀ ਕੀ ਲੀਗਲ ਅਤੇ ਕੀ ਅਨਲੀਗਲ ਆ, ਉਹਦਾ ਐਕਸਪਰਟ ਆਏ ਹੋਏ ਆ, ਉਹ ਚੈੱਕ ਕਰ ਰਹੇ ਆ ਸਾਰਾ।
ਜੀ।
ਚੈੱਕ ਕਰਕੇ ਫਿਰ ਸਾਨੂੰ ਲਿਖਤੀ ਰਿਪੋਰਟ ਦੇ ਕੇ ਜਾਣਗੇ ਉਹ, ਉਸ ਤੋਂ ਬਾਅਦ ਅਸੀਂ ਦੱਸਾਂ।
ਕਹਿੰਦੇ ਕਿ ਡੁਪਲੀਕੇਟ Shoes ਬਣਦੇ ਸੀ ਕੁਛ Woodland ਵਗੈਰਾ।
ਅਹ ਨਹੀਂ, ਇਸ ਤਰ੍ਹਾਂ ਦਾ ਮੇਰੇ ਮੈਨੂੰ ਕੋਈ ਲਿਖਤ ਦੇ ਵਿੱਚ ਨਾ ਤਾਂ ਦਿੱਤਾ ਦੱਸਿਆ ਤੇ ਨਾ ਹੀ ਕੋਈ ਦਿੱਤਾ ਉਹਨਾਂ ਨੇ ਇਸ ਤਰ੍ਹਾਂ ਦਾ।
ਜੀ।
ਹਾਲੇ ਤੱਕ ਕੋਈ ਇਸ ਤਰ੍ਹਾਂ ਦੀ ਗੱਲ ਸਾਹਮਣੇ ਨਹੀਂ ਗੀ ਆਈ। ਸ਼ਾਇਦ ਇਹਨਾਂ ਸੁਣਨ ਚ ਆਇਆ ਵੀ ਪਹਿਲਾਂ ਇਹਨਾਂ ਕੋਲੇ Woodland ਦਾ ਕੰਟਰੈਕਟ ਸੀਗਾ, ਠੀਕ ਹੈ, ਉਸ ਤੋਂ ਬਾਅਦ ਬ੍ਰੇਕ ਹੋਇਆ ਕਿ ਨਹੀਂ ਹੋਇਆ, ਉਹਨਾਂ ਦੀ ਲੀਗਲਟੀ ਸੈੱਲ ਜਿਹੜੀ ਆ ਕੇ ਉਹ ਵੀ ਦੱਸੂਗੀ, ਓਨਰ ਦੀ ਵੀ ਦੱਸੂਗੀ ਤੇ ਕੰਪਨੀ ਦੀ ਸਾਨੂੰ ਲਿਖਤ ਰੂਪ 'ਚ ਦੇਣਗੇ।
ਜੀ। ਕੰਪਨੀ ਕਿਹੜੀ ਹੈ, ਕੋਈ ਕੋਈ ਨਾਮ ਦੱਸ ਸਕਦੇ?
Woodland ਦੀ ਹੈ, Woodland ਦੀ ਕੰਪਨੀ।
ਨਹੀਂ ਨਹੀਂ, ਜਿਹੜੀ ਫੈਕਟਰੀ ਦੇ ਵਿੱਚ ਹੈ ਫੈਕਟਰੀ ਕੀ ਨਾਮ ਤੋਂ ਹੈ?
ਇਹ ਕਿਹੜੀ ਹੈਗੀ ਹੈ? ਸਪੀਡਵੇਜ਼, ਸਪੀਡਵੇਜ਼ ਇਹ ਜਿਹੜੀ ਫੈਕਟਰੀ ਹੈ ਸਪੀਡਵੇਜ਼ ਕਰਕੇ ਹੈਗੀ ਹੈ, ਇਹਨਾਂ ਦਾ ਹੀ ਹੈਗਾ।
ਜਿਹੜਾ ਸਰ ਕੰਟਰੈਕਟ ਆ, ਉਹ ਵੈਰੀਫਾਈ ਕੀਤਾ ਕਿ ਖਤਮ ਹੋ ਗਿਆ ਕਿ ਨਹੀਂ?
ਨਹੀਂ, ਉਹ ਲੈ ਕੇ ਆ ਰਹੇ ਆ, ਆਪਣੀ ਲੀਗਲਟੀ ਸਾਰਾ ਪ੍ਰੋਸੈਸ ਉਹ ਲੈ ਕੇ ਆ ਰਹੇ। ਉਹਨਾਂ ਓਨਰ ਨੂੰ ਅਸੀਂ ਕਾਲ ਕਰਤੀ ਹੈ ਵੀ ਤੁਸੀਂ ਆ ਕੇ ਆਪਣਾ ਇੱਥੇ ਪੱਖ ਪੇਸ਼ ਕਰੋ।
ਠੀਕ ਹੈ।
ਤੁਸੀਂ ਦੇਖ ਰਹੇ ਹੋ Star News Punjabi.